ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Ludhiana ਦੀ ਜਿਮਨੀ ਚੋਣ ਨੂੰ ਲੈ ਕੇ ਅਖਾੜਾ ਪੂਰੀ ਤਰ੍ਹਾਂ ਭਖ ਗਿਆ। ਕਾਂਗਰਸ ਪਾਰਟੀ ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਲਗਾਤਾਰ ਚੋਣ ਪ੍ਰਚਾਰ ਕਰ ਰਹੇ ਨੇ। ਉੱਥੇ ਹੀ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਤੇ ਅਕਾਲੀ ਦਲ ਵੀ ਪੂਰੀ ਤਰ੍ਹਾਂ ਜੋ Ludhiana ਦੇ ਵਿੱਚ ਆਪਣਾ ਦਾਅਵਾ ਜਤਾ ਰਿਹਾ ਹੈ। ਸੋ ਐਲਾਨ ਹੋਣਾ ਬਾਕੀ ਹੈ, ਜੋ ਕਿ ਅੱਜ ਭਾਰਤ ਭੂਸ਼ਣ ਆਸ਼ੂ ਨੇ ਇਸ ਦੇ ਬਾਰੇ ਜਾਣਕਾਰੀ ਦਿੱਤੀ ਹੈ ਕਿ ਬਸ ਇੱਕ ਹਫ਼ਤੇ ਦੇ ਵਿੱਚ ਵਿੱਚ ਐਲਾਨ ਹੋ ਜਾਏਗਾ ਤੇ ਚੋਣ ਜਿਹੜੀ ਹੈ ਇਹ ਜੂਨ ਦੇ ਵਿੱਚ ਹੋਵੇਗੀ। ਸੋ ਭਾਰਤ ਭੂਸ਼ਣ ਆਸ਼ੂ ਨੇ ਜਿੱਥੇ ਚੋਣ ਪ੍ਰਚਾਰ ਦੇ ਦੌਰਾਨ ਆਮ ਆਦਮੀ ਪਾਰਟੀ ਦੇ ਉੱਪਰ ਨਿਸ਼ਾਨੇ ਵੀ ਸਾਧੇ ਨੇ। ਭਾਰਤ ਭੂਸ਼ਣ ਆਸ਼ੂ ਨੇ ਕਿਹਾ ਕਿ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਜੋ ਸਰਕਾਰ ਚਲਾ ਰਹੇ ਨੇ, ਉਹ ਪੰਜਾਬ ਦੇ ਲੀਡਰ ਨਹੀਂ ਚਲਾ ਰਹੇ, ਉਹ ਦਿੱਲੀ ਦੇ ਆਗੂ ਚਲਾ ਰਹੇ ਨੇ। ਪਿਛਲੇ 2-3 ਮਹੀਨਿਆਂ ਤੋਂ ਉਹ ਕਹਿ ਰਹੇ ਸਨ ਕਿ ਪੰਜਾਬ ਦੀ ਰਾਜਨੀਤੀ ਦੇ ਵਿੱਚ ਹੁਣ ਦਿੱਲੀ ਵਾਲਿਆਂ ਦਾ ਪੂਰਾ ਤਰ੍ਹਾਂ ਹਾਵੀ ਹੋ ਜਾਣਾ ਨਜ਼ਰ ਆ ਰਿਹਾ ਹੈ। ਉਹਨਾਂ ਨੇ ਦੋਸ਼ ਲਾਇਆ ਕਿ ਪੰਜਾਬ ਵਿੱਚ ਚੁਣੇ ਹੋਏ ਆਗੂਆਂ ਦੀ ਹੁਣ ਕੋਈ ਵੀ ਅਹਿਮੀਅਤ ਨਹੀਂ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਿਰਫ ਨਾਮ ਦੇ ਮੁੱਖ ਮੰਤਰੀ ਨੇ, ਡੰਮੀ ਮੁੱਖ ਮੰਤਰੀ ਨੇ, ਕੋਈ ਵੀ ਫੈਸਲਾ ਨਹੀਂ ਲੈ ਸਕਦੇ, ਸਿਰਫ ਤੇ ਸਿਰਫ ਦਿੱਲੀ ਵਾਲੇ ਆਗੂ ਹੀ ਪੰਜਾਬ ਵਿੱਚ ਫੈਸਲਾ ਲੈਂਦੇ ਨੇ। ਸੋ ਆਸ਼ੂ ਨੇ ਕਿਹਾ ਕਿ ਆਮ ਆਦਮੀ ਪਾਰਟੀ ਅਤੇ ਨੇਤਾ ਕਿਸੇ ਵੀ ਜ਼ਿੰਮੇਵਾਰੀ ਦੇ ਲਈ ਯੋਗ ਨਹੀਂ ਹਨ। ਉਹਨਾਂ ਨੇ ਦਾਅਵਾ ਕੀਤਾ ਕਿ ਇੱਕ ਪੇਅਰਲੈਸ ਸੈਟਅਪ ਹੈ ਜੋ ਕਿ ਸਰਕਾਰ ਚਲਾ ਰਿਹਾ ਹੈ। ਸੋ ਆਸ਼ੂ ਨੇ ਇਹ ਵੀ ਕਿਹਾ ਕਿ ਹੁਣ ਗੱਲ ਬਹੁਤ ਸਾਬਤ ਹੋ ਚੁੱਕੀ ਹੈ, ਕਿਉਂਕਿ ਆਪ ਦੇ ਹਾਈ ਕਮਾਂਡ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਅਤੇ ਹੈਵੀ ਇੰਡਸਟਰੀ ਬੋਰਡ ਦੇ ਚੇਅਰਮੈਨ ਬਾਹਰੋਂ ਲਿਆ ਕੇ ਨਿਯੁਕਤ ਕੀਤੇ ਗਏ ਹਨ। ਭਾਵੇਂ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਨਿਯੁਕਤੀਆਂ ਨੂੰ ਸਵੀਕਾਰ ਨਹੀਂ ਕੀਤਾ, ਪਰ ਇਹ ਜ਼ਬਰਦਸਤੀ ਇਹਨਾਂ ਅਹੁਦਿਆਂ ਦੇ ਉੱਪਰ ਇਹ ਚੇਅਰਮੈਨ ਲਾਏ ਗਏ ਨੇ। ਜੋ ਸੂਤਰਾਂ ਤੋਂ ਜਾਣਕਾਰੀ ਆ ਰਹੀ ਕਿ ਮੁੱਖ ਮੰਤਰੀ ਭਗਵੰਤ ਮਾਨ ਇਸ ਗੱਲ ਨੂੰ ਲੈ ਕੇ ਨਾਰਾਜ਼ ਹੋਏ ਨੇ, ਪਰ ਕੇਜਰੀਵਾਲ ਤੇ ਦਿੱਲੀ ਦੇ ਜੋ ਸਾਰੇ ਸੀਨੀਅਰ ਲੀਡਰ ਨੇ, ਉਹਨਾਂ ਨੇ ਭਗਵੰਤ ਮਾਨ ਨੂੰ ਦਬਾ ਲਿਆ ਹੈ। ਸੋ ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਪਹਿਲਾਂ ਹੀ ਕਹਿੰਦੀ ਸੀ ਕਿ ਉਹ ਉਦਯੋਗ ਦੀ ਚਿੰਤਾ ਕਰਦੀ ਏ, ਪਰ ਬਾਹਰੀ ਆਗੂਆਂ ਨੂੰ ਚੇਅਰਮੈਨ ਬਣਾਉਣ ਨਾਲ ਉਹਨਾਂ ਦੀ ਕਹਿਣੀ ਤੇ ਕਰਨੀ ਵਿੱਚ ਬਹੁਤ ਵੱਡਾ ਫਰਕ ਸਾਹਮਣੇ ਆਇਆ ਹੈ। ਜੋ ਮੁੱਖ ਮੰਤਰੀ ਭਗਵੰਤ ਮਾਨ ਨੂੰ ਤਾਂ ਬਿਲਕੁਲ ਦਿੱਲੀ ਵਾਲਿਆਂ ਨੇ ਟਿੱਚ ਸਮਝਿਆ ਹੋਇਆ ਹੈ, ਜੋ ਕਿ ਉਹ ਜਿਵੇਂ ਉਹਨਾਂ ਨੂੰ ਚੰਗਾ ਲੱਗਦਾ ਉਵੇਂ ਹੀ ਉਹ ਕਰਦੇ ਨੇ। ਦਿੱਲੀ ਤੇ ਪੰਜਾਬ ਦੀ ਜੋ ਉਹਨਾਂ ਨੇ ਰਾਜਨੀਤੀ ਕੀਤੀ ਹੈ, ਉਸ ਵਿੱਚ ਭਗਵੰਤ ਮਾਨ ਨਾਮ ਦਾ ਮੁੱਖ ਮੰਤਰੀ ਹੈ। ਪੰਜਾਬ ਦੇ ਮੁੱਖ ਮੰਤਰੀ ਤਾਂ ਅਸਲ ਕੇਜਰੀਵਾਲ ਨੇ ਤੇ ਮਨੀਸ਼ ਸਿਸੋਦੀਆ ਨੇ। ਕਾਂਗਰਸ ਨੇਤਾ ਨੇ ਇਹ ਕਿਹਾ ਕਿ ਕਾਂਗਰਸ ਪਾਰਟੀ ਜੋ ਇਹ ਸਾਰੇ ਹਿਸਾਬ ਕਿਤਾਬ ਲਵੇਗੀ, 2027 ਦੇ ਵਿੱਚ ਵੀ ਕਾਂਗਰਸ ਦੀ ਸਰਕਾਰ ਬਣੇਗੀ ਔਰ Ludhiana ਦੀ ਪੱਛਮੀ ਚੋਣ ਕਾਂਗਰਸ ਪਾਰਟੀ ਦੇ ਹੱਕ ਵਿੱਚ ਆ ਚੁੱਕੀ ਹੈ। ਕਾਂਗਰਸ ਪਾਰਟੀ ਇਹ ਸੀਟ ਜਿਹੜੀ ਹੈ ਜਿੱਤ ਚੁੱਕੀ ਹੈ, ਇਹ ਜਿੱਤ ਪੱਕੀ ਹੋ ਚੁੱਕੀ ਹੈ, ਜਿਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਇੱਥੋਂ ਪਹਿਲਾਂ ਹੀ ਜਾ ਚੁੱਕੇ ਨੇ। ਆਸ਼ੂ ਨੇ ਕਿਹਾ ਕਿ ਪੋਲਿਊਸ਼ਨ ਬੋਰਡ ਦੀ ਜ਼ਿੰਮੇਵਾਰੀ ਲਈ ਬਾਹਰੀ ਆਗੂਆਂ ਨੂੰ ਨਿਯੁਕਤ ਕਰਕੇ ਆਮ ਆਦਮੀ ਪਾਰਟੀ ਨੇ ਕਾਂਗਰਸ ਦੇ ਦੋਸ਼ਾਂ ਤੇ ਮੋਹਰ ਲਾ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਇਸੇ ਅਹੁਦੇ ਤੇ ਪੰਜਾਬੀਆਂ ਦਾ ਹੱਕ ਸੀ ਤੇ ਇੱਥੇ ਪੰਜਾਬੀ ਵਿਅਕਤੀ ਨੂੰ ਹੀ ਨਿਯੁਕਤ ਕੀਤਾ ਜਾਣਾ ਚਾਹੀਦਾ ਸੀ। ਸੋ ਆਸ਼ੂ ਨੇ ਇਹ ਵੀ ਕਿਹਾ ਕਿ ਪੰਜਾਬ ਦੀ ਸੱਤਾ ਪੂਰੀ ਤਰ੍ਹਾਂ ਦਿੱਲੀ ਦੇ ਹੱਥਾਂ ਵਿੱਚ ਚਲੀ ਗਈ ਹੈ। ਆਮ ਆਦਮੀ ਪਾਰਟੀ ਤੇ ਪੰਜਾਬ ਦੇ ਹਿੱਤਾਂ ਦੀ ਅਣਦੇਖੀ ਕਾਰਨ ਬਾਹਰੀ ਲੋਕਾਂ ਨੂੰ ਤਰਜੀਹ ਦਿੱਤੀ ਜਾ ਰਹੀ ਹੈ ਔਰ ਆਉਣ ਵਾਲੇ 2-3 ਮਹੀਨਿਆਂ ਦੇ ਵਿੱਚ ਪੰਜਾਬ ਵਿੱਚ ਸੁਪਰ ਸੀਐਮ ਹੀ ਦੇਖਣ ਨੂੰ ਮਿਲੇਗਾ, ਜੋ ਦਿੱਲੀ ਦਾ ਆਗੂ ਹੋਵੇਗਾ ਪੰਜਾਬ ਵਿੱਚ ਸੁਪਰ ਸੀਐਮ, ਔਰ ਭਗਵੰਤ ਮਾਨ ਜੀ ਨੂੰ ਤਾਂ ਲਾਂਭੇ ਕਰ ਦਿੱਤਾ ਜਾਵੇਗਾ। ਭਗਵੰਤ ਮਾਨ ਦੇ ਉੱਪਰ ਬਹੁਤ ਵੱਡੇ ਇਲਜ਼ਾਮ ਲਾਏ ਜਾਣਗੇ। ਸੋ ਆਸ਼ੂ ਨੇ ਪੂਰੇ ਜਿਹੜਾ ਕਿ ਸਬੂਤਾਂ ਦੇ ਤਹਿਤ ਦੱਸਿਆ ਹੈ ਕਿ ਪੰਜਾਬ ਵਿੱਚ ਬਹੁਤ ਜਲਦੀ ਸੁਪਰ ਸੀਐਮ ਜਿਹੜਾ ਕੰਮ ਕਰਨ ਵਾਸਤੇ ਆ ਰਿਹਾ ਹੈ ਔਰ ਪੰਜਾਬ ਦੇ ਵਿੱਚ ਸਾਰੀ ਜਿਹੜੀ ਕਮਾਨ ਹੈ ਉਹ ਦਿੱਲੀ ਵਾਲਿਆਂ ਦੇ ਹੱਥਾਂ ਵਿੱਚ ਚਲੀ ਗਈ ਹੈ। ਦਿੱਲੀ ਵਾਲੇ ਹੀ ਪੰਜਾਬ ਵਿੱਚ ਸਰਕਾਰ ਚਲਾਉਣਗੇ ਔਰ ਪੰਜਾਬ ਵਿੱਚ ਜਿਹੜਾ ਕਿ ਅੱਜ ਫੈਸਲੇ ਹੋ ਰਹੇ ਨੇ ਜਾਂ ਕੁਝ ਮੀਟਿੰਗਾਂ ਹੋ ਰਹੀਆਂ ਨੇ, ਉਹ ਪੰਜਾਬ ਵਾਲੇ ਆਗੂਆਂ ਵੱਲੋਂ ਨਹੀਂ, ਉਹ ਦਿੱਲੀ ਵਾਲੇ ਆਗੂਆਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਔਰ ਦਿੱਲੀ ਵਾਲੇ ਹੀ ਪੰਜਾਬ ਵਿੱਚ ਆਪਣੇ ਹੁਕਮ ਲਾਗੂ ਕਰ ਰਹੇ ਨੇ।